ਸਰਦਾਰ ਬੁੱਧ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਸਰਦਾਰ ਨੌਧ ਸਿੰਘ ਦਾ ਆਨੰਦ ਕਾਰਜ ਮਜੀਠੇ ਦੇ ਇੱਕ ਧਨਾਢ ਜ਼ਿਮੀਂਦਾਰ ਪਰਿਵਾਰ ਦੇ ਗ੍ਰਹਿ ਵਿਖੇ ਹੁੰਦਾ ਏ। ਇਹਨਾਂ ਦੇ ਘਰ ਸ- ਚਾਰ ਸੁਪੁੱਤਰ ਜਨਮ ਲੈਂਦੇ ਨੇ। ਪਹਿਲੇ ਸਰਦਾਰ ਚੜ੍ਹਤ ਸਿੰਘ ਜੀ, ਦੂਜੇ ਸਰਦਾਰ ਦਲ ਸਿੰਘ ਜੀ, ਤੀਜੇ ਸਰਦਾਰ ਚੇਤ ਸਿੰਘ ਜੀ ਤੇ ਚੌਥੇ ਸਰਦਾਰ ਮਾਘੀ ਸਿੰਘ ਜੀ। ਥੋੜ੍ਹੇ ਹੀ ਸਮੇਂ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਕਾਰਜ ਕੀਤੇ, ਸ਼ੁਕਰਚੱਕ ਜਿਹੜੀ ਕਿ ਗੁੱਜਰਵਾਲ ਦੇ ਲਾਗੇ ਇੱਕ ਜਗ੍ਹਾ ਸੀ, ਉੱਜੜੀ ਹੋਈ ਥਾਂ ਨੂੰ ਵਸਾਇਆ ਅਤੇ ਨਾਲ ਹੀ ਉੱਥੇ ਇੱਕ ਗੜ੍ਹੀ ਰੂਪ ਵੱਡਾ ਘਰ ਬਣਾਇਆ। ਹਿਫਾਜ਼ਤ ਦੇ ਲਈ ਇਹਨਾਂ ਨੇ ਆਪਣੇ ਨਾਲ ਤੀਹ ਸਾਥੀ ਰੱਖੇ ਅਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਇਹਨਾਂ ਦਾ ਜਿਹੜਾ ਦਬਦਬਾ ਸੀ ਜਾਂ ਇਹਨਾਂ ਦਾ ਨਾਮ ਸੀ, ਉਹ ਰਾਵਲਪਿੰਡੀ ਤੋਂ ਲੈ ਕਰਕੇ ਸਤਲੁਜ ਦਰਿਆ ਤੋਂ ਪਾਰ ਤੱਕ ਚੱਲਣਾ ਸ਼ੁਰੂ ਹੋ ਗਿਆ। ਅਤੇ ਉਸ ਤੋਂ ਬਾਅਦ ਇਹਨਾਂ ਨੇ ਨਵਾਬ ਕਪੂਰ ਸਿੰਘ ਜੀ ਦੇ ਨਾਲ ਮਿਲ ਕੇ ਜਦੋਂ ਅ, ਅਹਿਮਦ ਸ਼ਾਹ ਅਬਦਾਲੀ ਭਾਰਤ ਨੂੰ ਲੁੱਟਣ ਦੇ ਲਈ ਆਉਂਦਾ ਏ, ਤਾਂ ਜਦੋਂ ਉਹ ਜਾਣ ਲੱਗਦਾ ਏ, ਆਪਣੇ ਸਾਰਾ ਸਮਾਨ ਇਸ ਲੁੱਟ ਕੇ ਔਰਤਾਂ ਨੂੰ ਨਾਲ ਲਿਜਾਣ ਲੱਗਦਾ ਏ, ਤਾਂ ਇਹਨਾਂ ਨੇ ਉਸ ਤੇ ਹਮਲਾ ਕੀਤਾ ਅਤੇ ਸਮਾਨ ਵੀ ਉਸ ਤੋਂ ਲੁੱਟ ਲਿਆ ਸੀ। ਪਰ ਉਹਨਾਂ ਜੰਗਾਂ ਦੇ ਦੌਰਾਨ ਹੀ ਅਫਗਾਨਾਂ ਦੇ ਨਾਲ ਲੜਦੇ ਹੋਏ ਸਤਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਸਰਦਾਰ ਨੌਧ ਸਿੰਘ ਨੂੰ ਗੋਲੀ ਲੱਗਦੀ ਹੈ ਅਤੇ ਇਹ ਸੰਸਾਰ ਤੋਂ ਅਕਾਲ ਚਲਾਣਾ ਕਰ ਜਾਂਦੇ ਨੇ। ਇਹਨਾਂ ਦੇ ਜਿਹੜੇ ਸਭ ਤੋਂ ਛੋਟੇ ਸੁਪੁੱਤਰ ਹੁੰਦੇ ਨੇ ਭਾਈ ਮਾਘੀ ਸਿੰਘ ਜੀ, ਜਿਹੜੇ ਉਹ ਗੁਰਮਤਿ ਦੇ ਪ੍ਰਚਾਰ ਦੇ ਵਿੱਚ ਲੱਗ ਜਾਂਦੇ ਨੇ ਅਤੇ ਸਰਦਾਰ ਚੜ੍ਹਤ ਸਿੰਘ ਅਤੇ ਦੋ ਹੋਰ ਭਰਾ ਨੇ ਜਿਹੜੇ ਉਹ ਆਪਣੀ ਰਿਆਸਤ ਨੂੰ ਸਾਂਭਣ ਦੇ ਵਿੱਚ ਜਾਂ ਜਿੱਥੋਂ ਤੱਕ ਉਹਨਾਂ ਦਾ ਦਬਦਬਾ ਸੀ ਉਸ ਨੂੰ ਸਾਂਭਣ ਦੇ ਵਿੱਚ ਆਪਣੇ ਵੱਡੇ ਭਰਾ ਦਾ ਸਾਥ ਦਿੰਦੇ ਨੇ।